ਆਪ ਜੀਆਂ ਦੇ ਚਰਨਾਂ ਕਮਲਾਂ ਪਾਸ ਵਿਖੇ ਅਰਦਾਸ ਬੇਨਤੀ ਜੋਦੜੀ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰਿ ਨਾਮ ਦੇ। ਮੇਰਾ ਮਨ ਤਨ ਸੀਤਲ ਹੋਏ ਦੇ ਮਹਾਵਾਕ ਅਨੁਸਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, bhai sukha singh KALSI ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਮਹਾਰਾਜਾ jassa singh ਰਾਮਗੜ੍ਹੀਆ fedration ਵੱਲੋਂ ਮਨਾਇਆ ਜਾ ਰਿਹਾ ਹੈ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨੀ, ਜੋ ਜੋ ਮਨ ਦੀਆਂ ਭਾਵਨਾਵਾਂ ਲੈ ਕਰਕੇ ਸਮੁੱਚੇ ਸੇਵਕਾਂ ਵੱਲੋਂ ਗੁਰੂ ਪਾਤਸ਼ਾਹ ਜੀ ਕਿਰਪਾ ਕਰਨੀ, ਆਪ ਦਾ ਓਟ ਆਸਰਾ ਲਿਆ, ਚੜ੍ਹਦੀ ਕਲਾ ਕਰਨੀ, ਆਪਸ ਵਿੱਚ ਪਿਆਰ ਮੁਹੱਬਤ ਇਤਫਾਕ ਐਸੇ ਤਰ੍ਹਾਂ ਆਪਣੇ ਦਰਗਾਹ ਦੀ ਸੇਵਾ ਲੈਂਦੇ ਰਹਿਣੀਆਂ। ਕਾਰਜ ਰਾਸ ਕਰਨੇ, ਦੌਰਾ ਕਰੋ ਸੇਵਕਾਂ ਨੂੰ ਗੁਰਸਿੱਖੀ ਵਾਲਾ ਜੀਵਨ, ਨਾਮ ਦੀਆਂ ਦਾਤਾਂ, ਦਰਗਾਹ ਦੀ ਸੇਵਾਵਾਂ ਬਖਸ਼ਿਸ਼ ਕਰਨੀਆਂ। ਜਿਹੜੇ ਵੀ ਸੇਵਕਾਂ ਨੇ ਇਸ ਸਮਾਗਮ ਦੇ ਵਿੱਚ ਹਿੱਸਾ ਪਾਇਆ, ਕਿਰਪਾ ਕਰਨੀ, ਭੰਡਾਰੇ ਭਰਪੂਰ ਕਰਨੇ, ਕਮਾਈਆਂ ਦੇ ਵਿੱਚ ਬਰਕਤਾਂ ਪਾਉਣੀਆਂ, ਹਰ ਸਾਲ ਤਰ੍ਹਾਂ ਇਸੇ ਤਰ੍ਹਾਂ ਮਨਾਉਂਦੇ ਰਹਿਣ। ਕਿਰਪਾ ਕਰਨੀ, ਪਰਿਵਾਰਾਂ ਦੇ ਨਾਲ, ਸੇਵਕਾਂ ਦੇ ਨਾਲ ਅੰਗ ਸੰਗ ਸਹਾਇਕ ਵਿਚਨਾ। ਆਪ ਦੀ ਹਜ਼ੂਰੀ ਅੰਦਰ ਬੇਅੰਤ ਰਸਤਾ ਬਸਤਾ ਲੈ ਕੇ ਹਾਜ਼ਰ ਹੋਏ ਹਨ। ਆਪ ਜੀ ਕਰੋ ਕਿਰਪਾ, ਲੰਗਰ ਸ਼ੁਰੂ ਕਰਨ ਦੀ ਆਗਿਆ ਬਖਸ਼ਿਸ਼ ਕਰੋ, ਸਰਬੱਤ ਦੇ ਕਾਰਜ ਰਾਸ ਕਰੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸ਼ੁਭ ਦਿਹਾੜਾ bhai sukha singh KALSI ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਮਹਾਰਾਜਾ ਸਰਦਾਰ jassa singh ਰਾਮਗੜ੍ਹੀਆ fedration ਵੱਲੋਂ ਮਹਾਰਾਜਾ ਸਰਦਾਰ jassa singh ਰਾਮਗੜ੍ਹੀਆ ਚੌਂਕ ਦੇ ਵਿੱਚ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਮੱਸਾ ਰੰਗੜ ਦਾ ਸਿਰ ਕੱਟ ਕੇ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨੇ ਲਿਆਂਦਾ ਸੀ, ਜਿਸ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਦੁਸ਼ਟ ਕਰਮ ਕੀਤਾ ਸੀ, ਜਿਸ ਨੂੰ ਸੋਧਣਾ ਬਹੁਤ ਅਤੀ ਜ਼ਰੂਰੀ ਸੀ। bhai sukha singh ਦਾ ਅੱਜ ਦਾ ਸ਼ੁਭ ਦਿਹਾੜਾ ਜਨਮ ਦਿਨ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਹਾਰਾਜਾ ਸਰਦਾਰ jassa singh ਰਾਮਗੜ੍ਹੀਆ fedration ਵੱਲੋਂ ਮਨਾਇਆ ਜਾ ਰਿਹਾ ਹੈ। ਅੱਜ ਦੀ ਖੁਸ਼ੀ ਦੇ ਵਿੱਚ ਇਲਾਕਾ ਨਿਵਾਸੀਆਂ ਤੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਲਓ ਬਾਬਾ ਜੀ, ਕਰ ਲਿਓ, ਫੋਨ ਕਰ ਲਿਓ। ਲਓ ਜੀ ਬਾਬਾ ਜੀ।